ਹਾਂਜੀ, ਪਿਓਰ ਕੈਮਰਿਕ ਕਾਟਨ ਪੰਜ ਮੀਟਰ ਸੂਟ ਰਹੇਗਾ। ਫਰੰਟ ਤੇ ਔਰ ਨੈਕ ਤੇ ਐਮਬ੍ਰੋਇਡਰੀ ਰਹੇਗੀ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਟਾਈ ਡਾਈ। ਪ੍ਰਾਈਸ ਇਹਨਾਂ ਸੂਟਾਂ ਦਾ ਛੇ ਸੌ ਨੜਿੰਨਵੇਂ, free shipping. Next, pure cambric cotton matching suit ਰਹਿਣਗੇ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ। ਇਹਨਾਂ ਸੂਟਾਂ ਦੇ ਵਿੱਚੋਂ ਤੁਸੀਂ Matchingsuit ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਮੈਂ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਰਹਿਣਗੇ। Next, pure cambric cotton shirt ਬੀਬਾ ਪ੍ਰਿੰਟ ਵਾਲੀ ਇੱਕ ਸੌ ਪਚੱਤਰ ਰਹੇਗੀ, ਨਾਲ ਕੈਮਰਿਕ ਕਾਟਨ ਦੀ ਬਾਟਮ ਢਾਈ ਮੀਟਰ ਐਮਬ੍ਰੋਇਡਰੀ ਵਾਲੀ ਰਹੇਗੀ। ਵਿਦ ਕੋਟਾ ਡੋਰੀਆ ਦੁਪੱਟਾ ਰਹੇਗਾ ਟਾਈ ਡਾਈ, ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਦਾ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇਹ ਵਾਲੇ ਸੂਟ ਬਹੁਤ ਜ਼ਿਆਦਾ trending 'ਚ ਨੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਲਿਮਟਿਡ ਇਹ ਸਟਾਕ ਹੈ। ਨੈਕਸਟ, ਮਸਲੀਨ ਕਾਟਨ ਦਾ ਸੂਟ ਰਹੇਗਾ, ਪੰਜ ਮੀਟਰ ਫੁਲਕਾਰੀ ਵਾਲਾ ਡਿਜ਼ਾਈਨ ਹੈ, ਸੋਲੋ ਰਸਟ ਕਲਰ ਰਹੇਗਾ, ਦੁਪੱਟਾ ਮਸਲੀਨ ਦਾ ਐਮਬ੍ਰੋਇਡਰੀ ਵਾਲਾ, ਨੌਂ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ, ਢਾਈ ਮੀਟਰ ਇਸ ਦੇ ਨਾਲ ਸ਼ਰਟ ਰਹੇਗੀ ਮਸਲੀਨ ਕਾਟਨ ਦੀ, ਬਾਟਮ ਵੀ ਮਸਲੀਨ ਕਾਟਨ ਦੀ, ਦੁਪੱਟਾ ਵੀ ਸਵਾ ਦੋ ਮੀਟਰ ਮਸਲੀਨ ਕਾਟਨ ਦਾ, ਪੰਜ ਸੌ ਨੜਿੰਨਵੇਂ, free shipping all India. Ramtex cotton fine stuff digital print ਢਾਈ ਮੀਟਰ ਸ਼ਰਟ ਰਹੇਗੀ, ਘੇਰੇ ਤੇ ਲੈਸ ਔਰ ਸਲੀਵਸ ਤੇ ਲੈਸ ਵਰਕ ਦਾ ਕੰਮ ਹੋਇਆ, ਨਾਲ ਕਾਟਨ ਦੀ ਐਮਬ੍ਰੋਇਡਰੀ ਵਾਲੀ ਢਾਈ ਮੀਟਰ ਬਾਟਮ ਰਹੇਗੀ। ਸੌਫਟ ਕੋਟਾ ਡੋਰੀਆ ਟਾਈ ਡਾਈ ਦੁਪੱਟਾ ਫੁੱਲ ਸਾਈਜ਼ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਤੇਰਾਂ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਆਲ ਓਵਰ ਪੰਜ ਮੀਟਰ ਸੂਟ ਰਹੇਗਾ। ਸੈਲਫ ਪ੍ਰਿੰਟ ਆ, ਫੈਂਸੀ ਥ੍ਰੈਡ ਵਰਕ ਹੋਇਆ, ਲੈਸ ਵਰਕ ਦਾ ਵਰਕ ਕੀਤਾ ਹੋਇਆ, ਦੁਪੱਟਾ ਦੋ ਚਾਲੀ ਕੱਟ ਰਹੇਗੀ ਮਸਲੀਨ ਕਾਟਨ ਦਾ, ਥ੍ਰੈਡ ਵਰਕ ਹੋਇਆ, ਨੌਂ ਸੌ ਵੀਹ, free shipping all India. Like, share, comment ਜ਼ਰੂਰ ਕਰਨਾ। Thank you ਜੀ।